ਸ਼ਹੀਦ ਜਿਹੜੇ ਆ ਆਪਣੇ ਪੰਥ ਪੰਜਾਬ ਲਈ ਸੀਸ ਦੇ ਗਏ, ਸ਼ਹਾਦਤਾਂ ਪਾ ਗਏ। ਇਹ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਟੁਕੜਿਆਂ ਦੇ ਵਿੱਚ ਪੰਜਾਬ ਦੀ ਸਰ ਜ਼ਮੀਨ ਵੇਚ ਰਹੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਅੱਜ ਅਸੀਂ ਸੌ ਗੱਜ, ਦੋ ਸੌ ਗੱਜ ਔਰ ਪਿੰਡਾਂ ਵਾਲੇ ਪਾਸੇ ਨੂੰ ਵੀ ਤੁਰ ਪਏ, ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਹਾਂ। ਇਹ ਸ਼ਹੀਦਾਂ ਦੀ ਧਰਤੀ ਹੈ ਪੰਜਾਬ, ਇਹਦੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ। ਅਸੀਂ ਪੰਜਾਬ ਦੀ ਧਰਤੀ ਤੇ ਮਿੱਟੀ ਨਹੀਂ ਵੇਚਾਂਗੇ, ਆਪਣੀ ਮਿੱਟੀ ਦੇ ਨਾਲ ਪਿਆਰ ਕਰੀਏ। ਸ਼ਹੀਦਾਂ ਨੂੰ ਯਾਦ ਕਰ ਰਹੇ, ਸਾਡੇ ਤੇ ਸ਼ਹੀਦ ਜਿਹੜੇ ਆ ਆਪਣੇ ਪੰਥ ਪੰਜਾਬ ਲਈ ਸੀਸ ਦੇ ਗਏ, ਸ਼ਹਾਦਤਾਂ ਪਾ ਗਏ। ਇਹ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਟੁਕੜਿਆਂ ਦੇ ਵਿੱਚ ਪੰਜਾਬ ਦੀ ਸਰ ਜ਼ਮੀਨ ਵੇਚ ਰਹੇ। ਇਹ ਜ਼ਮੀਨਾਂ ਦੇ ਮਾਲਕ ਉਸ ਜੰਗ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਵੀ ਲੜੇ ਨੇ ਚੱਪੜ ਚਿੜੀ ਵਾਲੀ, ਤੇ ਬਾਬਾ ਬੰਦਾ ਸਿੰਘ ਬਹਾਦਰ ਬਾਦਸ਼ਾਹ ਬਣਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਅੱਜ ਅਸੀਂ ਸੌ ਗੱਜ, ਦੋ ਸੌ ਗੱਜ ਔਰ ਪਿੰਡਾਂ ਵਾਲੇ ਪਾਸੇ ਨੂੰ ਵੀ ਤੁਰ ਪਏ, ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਹਾਂ। ਸਾਡੀ ਕਿੰਨੀ ਕੁ ਆਬਾਦੀ ਹੈ, ਪਰ ਅਸੀਂ ਘਟ ਰਹੇ ਹਾਂ। ਅੱਜ ਜਦੋਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤਾਂ ਇਹ ਗੱਲਾਂ ਚੇਤੇ 'ਚ ਰੱਖਣੀਆਂ। ਇਹ ਸ਼ਹੀਦਾਂ ਦੀ ਧਰਤੀ ਹੈ ਪੰਜਾਬ, ਇਹਦੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ। ਅਸੀਂ ਪੰਜਾਬ ਦੀ ਧਰਤੀ ਤੇ ਮਿੱਟੀ ਨਹੀਂ ਵੇਚਾਂਗੇ, ਇਹ ਗੁਰੂਆਂ ਦੀ ਧਰਤੀ ਹੈ, ਆਪਣੀ ਮਿੱਟੀ ਦੇ ਨਾਲ ਪਿਆਰ ਕਰੀਏ। ਸ਼ਹੀਦਾਂ ਨੂੰ ਯਾਦ ਕਰ ਰਹੇ, ਸਾਡੇ ਤੇ ਸ਼ਹੀਦ ਜਿਹੜੇ ਆ ਆਪਣੇ ਪੰਥ ਪੰਜਾਬ ਲਈ ਸੀਸ ਦੇ ਗਏ, ਸ਼ਹਾਦਤਾਂ ਪਾ ਗਏ। ਇਹ ਬੜੀ ਦੁੱਖ ਵਾਲੀ ਗੱਲ ਹੈ, ਅਸੀਂ ਟੁਕੜਿਆਂ ਦੇ ਵਿੱਚ ਪੰਜਾਬ ਦੀ ਸਰ ਜ਼ਮੀਨ ਵੇਚ ਰਹੇ।
ਇਹ ਜ਼ਮੀਨਾਂ ਦੇ ਮਾਲਕ ਉਸ ਜੰਗ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਵੀ ਲੜੇ ਨੇ ਚੱਪੜ ਚਿੜੀ ਵਾਲੀ, ਤੇ ਬਾਬਾ ਬੰਦਾ ਸਿੰਘ ਬਹਾਦਰ ਬਾਦਸ਼ਾਹ ਬਣਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਅੱਜ ਅਸੀਂ ਸੌ ਗੱਜ, ਦੋ ਸੌ ਗੱਜ ਔਰ ਪਿੰਡਾਂ ਵਾਲੇ ਪਾਸੇ ਨੂੰ ਵੀ ਤੁਰ ਪਏ। ਪੰਜਾਬ ਨੂੰ ਟੁਕੜਿਆਂ ਦੇ ਵਿੱਚ ਵੇਚ ਰਹੇ ਹਾਂ। ਸਾਡੀ ਕਿੰਨੀ ਕੁ ਆਬਾਦੀ ਹੈ, ਪਰ ਅਸੀਂ ਘਟ ਰਹੇ ਹਾਂ ਇੱਥੇ। ਅੱਜ ਜਦੋਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤਾਂ ਇਹ ਗੱਲਾਂ ਚੇਤੇ 'ਚ ਰੱਖਣੀਆਂ। ਇਹ ਸ਼ਹੀਦਾਂ ਦੀ ਧਰਤੀ ਹੈ ਪੰਜਾਬ, ਇਹਦੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਾ। ਅਸੀਂ ਪੰਜਾਬ ਦੀ ਧਰਤੀ ਤੇ ਮਿੱਟੀ ਨਹੀਂ ਵੇਚਾਂਗੇ। ਇਹ ਗੁਰੂਆਂ ਦੀ ਧਰਤੀ ਹੈ।